ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ ਲੁਧਿਆਣੇ 'ਚ, ਲੁਧਿਆਣੇ ਸਿਵਲ ਹਸਪਤਾਲ। ਸਿਵਲ ਹਸਪੀਟਲ ਦੇ ਵਿੱਚ ਇੱਕ ਲੇਡੀਜ਼ ਹੈ, ਇੱਕ ਭੈਣ ਆ, ਸਾਨੂੰ ਕਾਲ ਆ ਰਹੀ ਸੀਗੀ ਵੀ ਇੱਕ ਲਵਾਰਸ ਭੈਣ ਘੁੰਮ ਰਹੀ ਆ। ਕਦੋਂ ਆਇਆ ਫੋਨ ਪਤਾ ਤੁਹਾਨੂੰ?
ਆ ਹੁਣ ਬਾਈ ਇੱਕ ਤਾਂ ਕੱਲ ਆਇਆ ਸੀ, ਇੱਕ ਅੱਜ ਆਇਆ ਜਿਹੜਾ ਬਾਈ ਨੇ ਦੱਸਿਆ ਜੀ।
ਕੱਲ ਆਪਾਂ ਨੂੰ ਲੱਭੀ ਨਹੀਂ ਸੀ ਭੈਣ ਨਾ।
ਪਾਪਾ ਸਾਥੇ ਜਾ ਰਹੇ ਰੱਬ ਕਲਰ ਮੈਨੂੰ ਕੱਲ ਮੈਨੂੰ ਕੁਝ ਮਰਨੇ ਕਾ ਬਚਾ ਕੇ।
ਦੇਖੋ, ਇੰਜੈਕਸ਼ਨ ਦੀ ਸੂਈ ਲੱਗੀ ਹੋਈ, ਉਵੇਂ ਨੀਡਲਸ ਲੱਗੀ ਹੋਈ ਆ।
ਇਹ ਦਵਾਈ ਮੈਨੂੰ ਦੇ ਦਿਓ, ਪੈਰ ਚੱਪਲੇ ਵੀ ਨਹੀਂ।
ਭੈਣੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਭੈਣੇ ਕੀ ਨਾਂ ਤੇਰਾ?
ਮੈਨੂੰ ਅਨੀਤਾ ਸਿੰਘ ਰਾਜਪੂਤ ਕਹਿੰਦੇ ਨੇ।
ਅਨੀਤਾ ਸਿੰਘ ਰਾਜਪੂਤ। ਅਨੀਤਾ ਭੈਣੇ, ਪਿੰਡ ਕਿਹੜਾ ਤੇਰਾ?
ਇਹੀ ਹੈਗਾ ਰੁੜਕਾ ਪਿੰਡ।
ਹੈ?
ਰੁੜਕਾ ਪਿੰਡ ਦੀ, ਰੁੜਕਾ ਪਿੰਡ ਦੀ, ਰੁੜਕਾ ਪਿੰਡ ਦੀ ਫਿਰ ਇੱਕ ਰੇਲ ਬਣਾਓ ਨਾ ਤਾਂ ਮੈਂ ਉਹਨਾਂ ਦੀ ਦੱਸਦੀ ਹਾਂ।
ਰੁੜਕੇ ਤੋਂ? ਅੱਛਾ, ਰੁੜਕੇ ਤੋਂ ਆ।
ਬਾਂਹ ਦੇ ਨਾਲ। ਸਰਪੰਚ ਅੰਕਲ ਧਿਆਨ ਦਿਓ, ਕੁੜੀਆਂ ਦਾ ਕੀ ਹੋਣਾ ਚਾਹੀਦਾ ਹੈ, ਆ ਜ਼ਿੰਦਗੀ 'ਚ ਕੁੜੀ ਕੀ ਚਾਹੁੰਦੀ ਹੈ। ਅਨੀਤਾ ਸਿੰਘ ਨੇ ਰਾਜਪੂਤ ਨੇ ਕੀ ਕੀਤਾ ਸੀਗਾ ਉਹਦੀ ਜ਼ਿੰਦਗੀ 'ਚ।
ਅੱਛਾ।
ਆ ਸ਼ੀਲਾ ਦੇਵੀ ਜੋ ਹੈਗੀ ਸੀਗੀ ਕਿ ਉਹਨੇ ਵੀ ਸ਼ੀਲਾ ਦੇਵੀ ਦਾ ਰੋਕ ਕੈਚ ਕੀਜੀਏ ਕਿ किसके साथ मैच हुआ था और उन्होंने क्या किया था, एक रील वो क्या ध्यान दीजिए।
ਜੇ ਕੋਈ ਵੀਰ ਭੈਣ ਸਾਡੀ ਇਸ ਭੈਣ ਨੂੰ ਪਹਿਚਾਣਦਾ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ।
हाँ, ਕਿਸੇ ਦੀ ਜ਼ਿੰਦਗੀ ਦਾ ਤੈਅ ਨਹੀਂ ਕਰ ਸਕਦੇ ਤੁਸੀਂ,
ਪੇਜ ਦੇ ਉੱਪਰ ਹੇਠਾਂ ਨੰਬਰ ਦਿੱਤੇ ਹੋਏ ਆ। ਜੇ
ਕਿਸੇ ਦੀ ਇੱਜ਼ਤ ਦਾ ਖਿਲਵਾੜ ਤੁਸੀਂ ਕਹਿ ਦੋਗੇ।
ਕੋਈ ਭੈਣ ਭਰਾ ਇਸ ਭੈਣ ਨੂੰ ਪਹਿਚਾਣਦਾ ਤਾਂ ਪਲੀਜ਼ ਸੰਪਰਕ ਕਰੋ, ਨਹੀਂ ਪਹਿਚਾਣਦੇ ਤਾਂ ਅੱਗੇ ਜ਼ਰੂਰ ਸ਼ੇਅਰ ਕਰੋ ਤਾਂ ਜੋ ਪਤਾ ਲੱਗ ਸਕੇ। 2 ਦਿਨ ਹੋ ਗਏ ਭੈਣ ਨੂੰ। ਪਹਿਲਾਂ ਬਾਹਰ ਘੰਟਾ ਘਰ ਏਰੀਏ ਦੇ ਵਿੱਚ ਉਸ ਸਾਈਡ ਘੁੰਮਦੇ ਸੀ ਭੈਣ, ਹੁਣ ਅੱਜ ਸਿਵਲ ਹਸਪੀਟਲ ਦੇ ਬਾਹਰ।
ਇੱਕ ਮਿੰਟ ਜੀ ਸਰ, ਇੱਕ ਮਿੰਟ ਜੀ ਸਰ, ਮੈਨੂੰ ਪਤਾ ਹੈ ਸਭ ਗੱਲ। ਜਦ ਛੇਤੀ ਛੇਤੀ ਕਰ, ਟਾਈਮ ਨਹੀਂ ਹੈ ਮੇਰੇ ਕੋਲ। ਇੱਕ ਮਿੰਟ ਲਾ, ਸੱਚ ਬੋਲ ਦੇ।
ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਂ ਤੇਰਾ? ਅਨੀਤਾ ਰਾਜਪੂਤ।
ਹਾਂ, ਨਹੀਂ ਤਾਂ
ਆ ਜਾਓ ਭੈਣੇ, ਉੱਥੇ ਸਰਪੰਚ ਵੀਰੇ ਨੇ ਬੁਲਾਇਆ ਤੈਨੂੰ, ਰੁੜਕੇ ਵਾਲੇ ਨੇ।
ਆ ਜਾਓ,
ਉਹਦੇ ਸਾਹਮਣੇ ਗੱਡੀ 'ਚ। ਆ ਜਾਓ, ਉੱਠੋ ਭੈਣੇ।
ਆ ਜਾਓ, ਆ ਚਲੋ।
ਚਲੋ ਮੇਰੀ ਭੈਣ, ਆ ਰੋਟੀ ਤੇਰੀ ਹੈ ਭੈਣੇ?
ਹਾਂ, ਮੈਂ
ਹਾਂ, ਮੇਰੀ ਹੈ।
ਧੰਨਵਾਦ ਵੀਰੇ। ਕਦੋਂ ਤੋਂ ਆਏ ਕੁੜੀ ਇੱਥੇ?
ਇਹ ਜੀ ਕੋਈ ਬਾਊ ਜੀ ਆਏ ਸੀਗੇ ਹੁਣੇ ਥੋੜੀ ਦੇਰ ਪਹਿਲਾਂ, ਤੇ ਇਹ ਦੱਸਦੇ,
ਆ ਕੋਈ ਬਾਊ ਆਊ ਨਹੀਂ ਹੁੰਦਾ, ਕਿਸੇ ਦਾ ਪਿਓ ਕੁਛ ਨਹੀਂ ਹੁੰਦਾ।
ਉਹ ਡਿਊਟੀ ਲਾ ਗਿਆ ਜੀ, ਉਹ ਗਿਆ ਵਾ।
ਇੱਜ਼ਤ ਤਾਂ ਦੇ ਨਹੀਂ ਸਕਦੇ, ਕੁੱਤੇ ਵਰਗਾ ਸਿਰ ਤੇ ਜਾਂਦੇ ਨੇ, ਜੁੱਤੀਆਂ ਮਾਰੇ ਇਹਨਾਂ
ਉਹ ਕਹਿੰਦੇ ਵੀ ਮਾੜਾ ਇਹਨਾਂ ਦਾ ਧਿਆਨ ਰੱਖਣਾ।
ਚਲੋ ਦੇਖੋ ਹੁਣ।
ਦੇ।
ਇਹ ਤਾਂ ਹੁਣੇ ਉਹ ਦੱਸਦੇ ਪਏ ਸਵੇਰੇ 4 ਵਜੇ ਉਹਨਾਂ ਪੁਲਿਸ ਵਾਲਿਆਂ ਨੇ ਇਹਨਾਂ ਨੂੰ ਭੇਜਿਆ ਹੋਣਾ ਬਾਊ ਜੀ ਨੇ, ਉਹਨਾਂ ਨੇ ਇੱਥੇ ਛੱਡ ਕੇ ਚਲੇ ਗਏ ਅੰਦਰ, ਤੇ ਇਹ ਸਵੇਰ ਦੀ ਇੱਧਰ ਉੱਧਰ ਘੁੰਮਦੀ ਪਈ ਸੀਗੀ।
ਏਦਾਂ ਦੀ ਮੇਰੀ ਜ਼ਿੰਦਗੀ ਤੂੰ ਛੱਡ ਕੇ ਗਈ ਆ। ਤੂੰ ਮਹਾ ਚ ਆਪਣਾ ਭੱਜ ਕੇ ਚੱਲ ਗਿਆ, ਮੈਨੂੰ ਜੁੱਤੀ ਥੱਲੇ ਸੱਟ ਗਈ ਹੈ ਤੂੰ। ਏਦਾਂ ਦੀ ਜ਼ਿੰਦਗੀ ਆ। ਅੱਜ ਕੱਲ੍ਹ ਦੀ ਜ਼ਿੰਦਗੀ ਨੂੰ ਯਾਦ ਰੱਖੇ ਕਿ ਜੋ ਮਾਂ ਪਿਓ ਨੂੰ ਲਾਓਗੇ ਤੇ ਇੱਥੇ ਲਾਓਗੇ, ਜੇ ਮੱਥਾ ਵੀ ਟੇਕੋਗੇ ਤਾਂ ਮੂਹਰੇ ਟਿਕ ਮੈਨੂੰ, ਮੈਂ ਮੱਥਾ ਟੇਕੂੰਗੀ।
ਫਿਰ ਇੱਥੇ ਉਹ ਬਾਊ ਲੱਭਣ ਵੀ ਆਏ ਸੀਗੇ ਇਹਨੂੰ, ਇਹ ਇੱਥੇ ਫਿਰਦੀ ਪਈ ਸੀਗੀ। ਫਿਰ ਉਹ ਸਾਨੂੰ ਕਹਿੰਦੇ ਧਿਆਨ ਰੱਖਣਾ।
ਅਨੀਤਾ, ਏ ਅਨੀਤਾ, ਅਨੀਤਾ ਭੈਣੇ ਸਤਿ ਸ੍ਰੀ ਅਕਾਲ।
ਮੈਂ ਸੇਵਾ ਕਰਦੀ ਹਾਂ। ਏਦਾਂ ਦੀ ਜ਼ਿੰਦਗੀ ਨਹੀਂ ਮੈਨੂੰ ਚਾਹੀਦੀ ਸੀਗੀ।
ਕੋਈ ਨਾ ਭੈਣੇ, ਅਸੀਂ ਤੇਰੇ ਨਾਲ, ਅਸੀਂ ਤੇਰੇ ਭਰਾ ਵਾਂ, ਫਿਕਰ ਨਾ ਕਰ, ਅਸੀਂ ਤੇਰੇ ਨਾਲ ਆ। ਜੇ ਇਦਾਂ ਦੀ ਤੈਨੂੰ ਜ਼ਿੰਦਗੀ ਚਾਹੀਦੀ ਉਦਾਂ ਦੀ ਮਿਲੂ, ਤੇਰੇ ਨਾਲ ਅਸੀਂ ਵਾਅਦਾ ਕਰਦੇ ਹਾਂ, ਠੀਕ ਆ? ਆ ਜਾ ਮੇਰੀ ਭੈਣ, ਚੱਲ ਚੱਲੀਏ ਆਪਾਂ ਸਰਪੰਚ ਨਾਲ ਗੱਲ ਕਰਦੇ ਹਾਂ। ਚੱਲ। ਹੈਲੋ, ਹਾਂਜੀ ਬਾਬੂ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਤੁਸੀਂ ਵੀਡੀਓ ਭੇਜੀ ਸੀ ਬਾਬੂ ਜੀ ਸਾਨੂੰ?
ਠੀਕ ਹੈ ਜੀ, ਕੋਈ ਗੱਲ ਨਹੀਂ ਜੀ। ਅਸੀਂ ਇਹਨੂੰ ਹੁਣ ਭੈਣ ਨੂੰ ਗੱਡੀ 'ਚ ਬਿਠਾ ਰਹੇ ਹਾਂ। ਇਹ ਕਿੱਥੇ ਮਿਲੇ ਤੁਹਾਨੂੰ? ਇੱਥੇ ਹਸਪਤਾਲ ਦੇ ਬਾਹਰ ਹੀ ਮਿਲੇ ਤੁਹਾਨੂੰ? ਕਿੱਥੇ ਮਿਲੇ ਸੀ? ਅੱਛਾ, ਡੀ ਬਲਾਕ, ਓਕੇ। ਓਕੇ, ਬਿਨਾਂ ਕੱਪੜਿਆਂ ਤੋਂ ਸੀਗੇ। ਓਕੇ।
ਉਹਦੇ ਮੁਕਤੀ ਵੀ ਨਹੀਂ ਮਿਲਦੀ ਪਈ ਹੈ, ਕਹਿੰਦੇ ਮੈਨੂੰ ਮੁਕਤੀ ਕਰ ਦੇ, ਮਾਰਦਾ ਪਿਆ ਤੈਨੂੰ।
ਹੂੰ।
ਏਦਾਂ ਦੇ ਮਾਂ ਪਿਓ ਹੁੰਦੇ ਨੇ।
ਜੀ।
ਇਕਸ ਨਾ ਕਰਿਆ ਕਰ, ਇਕਸਾ ਚ ਰਹਿਆ ਕਰ। ਤਾਂ ਹੀ ਕਹਿੰਦੀ ਤੈਨੂੰ ਮੈਂ, ਦਿਲਾਂ ਚ ਰਹਿਆ ਕਰ, ਮੇਰੇ ਨਾਲ ਇਕਸ ਕਰਿਆ ਕਰ। ਤੈਨੂੰ ਇਕਸ ਕਰਨਾ ਮੈਂ ਸਿਖਾ ਦੂੰ। ਜ਼ਿੰਦਗੀ ਜੀਣ ਦਾ ਤੈਨੂੰ ਮੰਮੀ ਨੇ ਦਿੱਤਾ ਹੈ, ਮਗਰ ਜ਼ਿੰਦਗੀ ਮੈਂ ਹੀ ਤੈਨੂੰ ਲਾਉਂਗੀ।
ਹੂੰ।
ਖਿੱਚ ਕੇ ਰੱਖੋ ਖਿੱਚੀ ਜ਼ਬਾਨ ਤੇ, ਝੂਠ ਨਾ ਬੋਲ। ਮਾਰਿਆ ਤਾਂ ਤੈਨੂੰ ਮਾਂ ਨੂੰ ਮਾਰ ਕੇ ਲੈਂਦੀ ਤੈਨੂੰ।
ਓਕੇ ਓਕੇ।
ਅਗਰ ਮਾਂ ਨੂੰ ਬਚਾ ਲੈਂਦੇ ਤਾਂ ਤੈਨੂੰ ਮੈਂ ਬਚਾ ਲੈਂਦੀ। ਤੈਨੂੰ ਮੈਨੂੰ ਜਿੱਥੇ ਹੀ ਮਾਰਿਆ, ਜਿੱਥੇ ਹੀ ਮਾਰ ਪਟਕ। ਅੱਜ ਕੁਦਰਤ ਨੇ ਮੈਨੂੰ ਦਿੱਤਾ ਵੀ ਤਾਂ ਕੀ ਦਿੱਤਾ?
ਜੀ
ਕੁਛ ਵੀ ਨਹੀਂ ਦਿੱਤਾ, ਨਾ ਖਾਇਆ ਨਾ ਪਿਆ।
ਜੀ।
ਕੀ ਜ਼ਿੰਦਗੀ ਹੈ। ਸੱਤ ਸੱਤ ਲਾਈਨਾਂ ਲੱਗ ਜਾਂਦੇ ਸੀ ਕੁੜੀਆਂ ਦੇ। ਇਹੀ ਕੁੜੀ ਦੀ ਮਹਿੰਦੀ ਲੱਗਣੀ ਚਾਹੀਦੀ, ਇਹੀ ਕੁੜੀ ਦੇ ਪੈਰਾਂ 'ਚ ਜਾਂਦੀ। ਮੇਰੀ ਜ਼ਮੀਨ ਦੇ ਥੱਲੇ ਨਹੀਂ ਪੜਦੀ ਸੀ।
ਨਾ।
ਮਿੰਟ ਬਾਅਦ ਨਾਖੂਨ ਪਰ ਤਿਆਰ ਹੋ ਜਾਂਦੇ ਸੀ। 7 ਬਿਊਟੀ ਪਾਰਲਰ, 28 ਕਰੋੜ ਦੀ ਪ੍ਰਾਪਰਟੀ ਹੈ, 28 ਕਰੋੜ ਦੀ ਕੁੜੀ ਹੈ।
ਜੀ ਜੀ, ਇੱਕ ਮਿੰਟ ਭੈਣੇ, ਚੁੱਪ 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 ਸੁਨੀਤਾ, ਚੁੱਪ, ਸ਼ਾਂਤ ਹੋ ਜਾ।
ਸ਼ਾਂਤ ਚ ਜਾਂਦੀ, ਕੂੜੇ ਵਰਗਾ ਸੱਟ ਕੇ ਨਹੀਂ ਜਾਂਦੀ।
ਹੂੰ ਹੂੰ। ਆਟੋ ਵਾਲਾ ਕਿੱਥੇ? ਅੱਛਾ, ਉਹਦਾ ਨੰਬਰ ਨੋਟ ਕੀਤਾ ਹੀ ਤੁਸੀਂ ਫਿਰ ਕੋਈ? ਉਹ ਤੋਂ ਬਾਅਦ ਹਸਪੀਟਲ ਕਿਵੇਂ ਪਹੁੰਚੀ ਭੈਣ ਫਿਰ ਇਹ?
ਚੁੱਪ, ਰੋਈ ਨਾ, ਚੁੱਪ।
ਹੂੰ
ਮੈਂ ਤੈਨੂੰ ਪਾਲੂ ਨਾ, ਚੁੱਪ ਕਰ ਜਾ, ਮੈਂ ਪਾਲੂ।
ਹੂੰ
ਰੋਈ ਨਾ, ਮੈਂ ਪਾਲੂ ਤੈਨੂੰ, ਮੈਂ ਰੋ ਤੈਨੂੰ ਨਹੀਂ ਪਾਲੂਗਾ। ਮੁੰਡਾ ਹੈ, ਕਿਹਾ ਸੀ ਨਾ ਤੈਨੂੰ, ਤਾਂ ਹੀ ਕਹਿੰਦੇ ਤੁਸੀਂ ਕਿ ਇੱਕ ਜਗ੍ਹਾ 'ਚ ਨਾ ਸੋਇਆ ਕਰੋ, ਤੁਸੀਂ ਤਾਂ ਨਹੀਂ ਬਰਦਾਸ਼ਤ ਹੋਣਾ।
ਹੂੰ
ਮੈंने ਕੀ ਗੱਲ ਕਹਿਤੀ ਜਦ
ਹੂੰ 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 ਹੂੰ।
ਜੀ ਜੀ। ਆਹ ਤੇ ਸਾਹਮਣੇ ਖੜੇ ਆ, ਕਿੱਥੇ ਅੱਗੇ ਤਾਂ ਆ
ਪਾਣੀ ਲੈ ਕੇ ਆਈਏ ਪੀਣ ਵਾਲਾ।
ਉਹ ਪਹਿਲਾਂ
ਪਾਣੀ ਹੈਗਾ।
ਹੈਗਾ।
ये उठा लो।
ਜੀ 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 ਜੀ। ਬਾਹਰ ਤੁਹਾਨੂੰ ਕਿੱਥੇ ਮਿਲੀ ਇਹ? ਤੁਸੀਂ ਆ ਜਾਓ, ਉਰੇ ਆ ਜਾਓ, ਇੱਥੇ ਆ ਜਾਓ ਵੀਰੇ। ਦੇਖੋ ਜੀ, ਇਹ ਵੀਰ ਬਾਊ ਜੀ ਨੇ ਜਿਨ੍ਹਾਂ ਨੇ ਸਾਨੂੰ ਕਾਲ ਕੀਤੀ, ਜਿਨ੍ਹਾਂ ਨੇ ਦੇਖੋ ਆਹ ਸਾਰੀ ਗੱਲ ਦੱਸੀ ਵੀ ਇਹ ਭੈਣ ਕੱਲ ਉਹਨਾਂ ਨੂੰ ਮਾਡਲ ਟਾਊਨ ਸੈਕਸ਼ਨ ਦੇ ਵਿੱਚ ਮਿਲਦੀ ਆ, ਉੱਥੋਂ ਉਹ ਬਿਨਾਂ ਕੱਪੜਿਆਂ ਤੋਂ ਘੁੰਮਦੀ ਸੀ, ਉਹਦੀ ਵਾਈਫ ਇਹਨਾਂ ਨੂੰ ਕੱਪੜੇ ਦਿੰਦੇ ਆ।
ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਗੱਲ ਕਰਨਾ ਬਾਈ।
ਵੀਰ ਜੀ ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਕੰਮ ਕਰਦੇ ਹੋ ਤੁਸੀਂ, ਤੁਹਾਡੇ ਅੱਜ ਦਰਸ਼ਨ ਪਹਿਲੀ ਵਾਰ ਕਰਨ ਨੂੰ ਹੋਏ।
Thank you, ਧੰਨਵਾਦ।
ਬਹੁਤ ਵਧੀਆ ਕੰਮ ਕਰਦੇ ਹੋ। ਸਾਰੇ ਪਾਸੇ ਫੋਨ ਕਰ ਕਰਕੇ ਮੈਂ ਥੱਕ ਗਿਆ, ਹੰਭ ਚੁੱਕਿਆ। ਕੋਈ ਬੰਦੇ ਦੇ ਅੰਦਰ ਇਨਸਾਨੀਅਤ ਨਾਮ ਦੀ ਚੀਜ਼ ਨਹੀਂ ਹੈਗੀ। ਐਂਡ 'ਚ ਮੈਂ ਸੋਚਿਆ ਸੀ ਮੈਂ ਭੈਣ ਨੂੰ ਆਪਣੀ ਉੱਥੇ ਫੈਕਟਰੀ ਲੈ ਜਾਊਂਗਾ ਵੀ ਉੱਥੇ ਦੋ ਲੇਡੀਜ਼ ਹੈਗੀਆਂ, ਪਹਿਲਾਂ ਉਹਨੂੰ ਨਵਾ ਧੋ ਕੇ ਸਵਾਰਾਂਗੇ, ਠੀਕ ਹੈ, ਫਿਰ ਉਹਨੂੰ ਰੋਟੀ ਪਾਣੀ ਦੇਵਾਂਗੇ। ਮੈਂ ਕੱਲ ਰਾਤ ਦਾ ਹੀ ਤੁਹਾਨੂੰ ਫੋਨ ਮਤਲਬ ਕਰਤੇ ਸੀ ਉਸੇ ਟਾਈਮ।
ਪਤਾ ਤੁਹਾਨੂੰ, ਦੇਖੋ ਕੋਈ ਚੰਗੇ ਲੋਕ ਵੀ ਹੈ ਇਸ ਦੁਨੀਆ ਤੇ ਜਿਹੜਾ ਆਪਣਾ ਫਰਜ਼ ਨਿਭਾਉਂਦੇ ਨੇ। ਵੀਰ ਜੀ ਉਹਨੇ ਦੱਸਦੇ ਜਿਹੜੀ ਗੱਲ ਤੁਸੀਂ ਸੁਣੀ ਆ, ਹੁਣ ਦੁਬਾਰਾ ਰਿਪੀਟ ਨਹੀਂ ਅਸੀਂ ਕਰਾਂਗੇ। ਇਹਨਾਂ ਨਾਲ ਹੀ ਮੇਰੀ ਫੋਨ ਤੇ ਹੁਣ ਗੱਲ ਹੋ ਰਹੀ ਸੀ ਵੀਰ ਜੀ ਉਹਨਾਂ ਨਾਲ ਕਿ ਬਿਨਾਂ ਕੱਪੜਿਆਂ ਤੋਂ ਇਸ ਭੈਣ ਨੂੰ ਜਦੋਂ ਸੜਕ ਤੇ ਘੁੰਮਦੇ ਦੇਖਦੇ ਆਪਣੇ ਘਰ ਦੇ ਨੇੜੇ, ਤੇ ਇਹ ਆਪਣੀ ਵਾਈਫ ਨੂੰ ਨਾਲ ਲੈ ਕੇ ਉੱਥੋਂ ਕੱਪੜੇ ਪਵਾਉਂਦੇ ਨੇ। ਇਹਨਾਂ ਕੱਪੜੇ ਪਵਾਉਣ ਤੋਂ ਬਾਅਦ ਇਹ ਪੁਲਿਸ ਨਾਲ ਗੱਲ ਕਰਦੇ ਨੇ, ਉੱਥੇ SHO ਨਾਲ ਗੱਲ ਕਰਦੇ ਨੇ। ਪੁਲਿਸ ਕਹਿੰਦੇ ਵੀ ਅਸੀਂ ਰਾਤ ਨੂੰ ਇੱਥੇ ਹੀ ਰੱਖ ਲੈਂਦੇ ਹਾਂ, ਕੋਈ ਗੱਲ ਨਹੀਂ। ਇਹਨਾਂ ਨੇ ਵੀਰ ਉਹਨਾਂ ਨੇ ਸਾਡੇ ਨਾਲ ਵੀ ਸੰਪਰਕ ਕੀਤਾ। ਕੱਲ ਅਸੀਂ ਕਿਸੇ ਕਾਰਨ ਨਹੀਂ ਆ ਸਕੇ, ਅਸੀਂ ਬਾਹਰ ਸੀਗੇ। ਅੱਜ ਸਵੇਰੇ ਵੀਰੇ ਹੁਣੀ ਜਦੋਂ ਲੱਭਦੇ ਆ ਉੱਥੇ ਭੈਣ ਨੂੰ, ਫਿਰ ਲੱਭਦੀ ਨਹੀਂ ਭੈਣ। ਪੁਲਿਸ ਵੀ ਇਸ ਗੱਲ ਤੋਂ ਦੱਸਦੀ ਆ ਵੀ ਅਸੀਂ ਸਿਵਲ ਹਸਪਤਾਲ ਪਹੁੰਚਦਾ ਕਰਤਾ। ਸਿਵਲ ਹਸਪਤਾਲ ਆ ਕੇ ਲੱਭਦੇ ਆ ਤਾਂ ਇੱਥੇ ਐਮਰਜੈਂਸੀ 'ਚ ਵੀ ਨਹੀਂ ਲੱਭਦੀ ਏ। ਤੇ ਫਿਰ ਕਿੱਥੇ ਮਿਲਦੀ ਤੁਹਾਨੂੰ ਬਾਈ ਹੁਣ ਅੱਗੇ?
ਇਹ ਜੀ ਇੱਥੇ ਘੁੰਮ ਰਹੇ ਸੀਗੇ ਜੀ, ਆਹ ਪਾਰਕ ਦੇ ਵਿੱਚ ਇੱਥੇ ਹੀ ਘੁੰਮ ਰਹੇ ਸੀਗੇ।
ਜਦੋਂ ਸਵੇਰੇ ਮਿਲੇ ਤੁਹਾਨੂੰ ਫਿਰ
ਹਾਂ, ਇੱਥੇ ਹੀ ਘੁੰਮਦੇ ਪਏ ਸੀ ਜੀ। ਤੇ ਆਹ ਭਾਈ ਸਾਹਿਬ ਬੈਠੇ ਸੀ ਇੱਥੇ, ਇਹ ਵੀ ਵਿਚਾਰੇ ਆਪਣਾ ਇਲਾਜ ਕਰਾਉਣ ਆਏ ਸੀਗੇ। ਤੇ ਇਹਨਾਂ ਨੂੰ ਬਿਠਾ ਕੇ ਮੈਂ ਜੀ ਫਿਰ ਇੱਥੇ ਰੋਟੀ ਪਾਣੀ ਦਿੱਤਾ ਇਹਨਾਂ ਨੂੰ, ਰੋਟੀ ਪਾਣੀ ਇਹਨਾਂ ਨੇ ਖਾਧਾ ਵਿਚਾਰਿਆਂ ਨੇ। ਤੇ ਫਿਰ ਇਹਨਾਂ ਦੀ ਮੈਂ ਹੁਣੇ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਇਹਨਾਂ ਨੂੰ ਤੁਸੀਂ ਜਾਣ ਨਹੀਂ ਦੇਣਾ।
ਇਹਨੂੰ ਦੱਸਿਆ ਕੁਝ ਪਤਾ ਲੱਗਿਆ ਕੌਣ ਆ ਕਿਵੇਂ?
ਇਹ ਜੀ ਬੋਲੀ ਜਾ ਰਹੇ ਨੇ। ਆ ਵੀਡੀਓ ਜੀ ਮੈਂ ਹੋਰ ਵੀ ਬਣਾਈਆਂ ਨੇ ਇਹਨਾਂ ਦੀਆਂ, ਮੈਂ ਪਟਨਾ ਤੋਂ ਨੇ।
ਇੱਕ ਇਹ ਜਿਹੜਾ ਨਾਂ ਲੈ ਰਹੇ ਨੇ ਇੱਥੋਂ ਦਾ ਪਿੰਡ ਦਾ, ਰੁੜਕੇ ਦਾ, ਰੁੜਕਾ ਪਿੰਡ ਤਾਂ ਆਪਣੇ ਇੱਥੇ ਨੇੜੇ ਹੀ ਲੁਧਿਆਣੇ ਜ਼ਿਲ੍ਹੇ 'ਚ।
ਉਹ ਹੁਣ ਹਾਂਜੀ ਹਾਂਜੀ ਹਾਂਜੀ, ਉਹਨੇ ਲਿੱਤਾ ਹੋਣਾ ਜੀ ਇਹਨਾਂ ਦਾ ਨਾਮ।
ਕੱਲ੍ਹ ਵੀ ਵੀਡੀਓ ਤੁਸੀਂ ਜਿਹੜੀ ਭੇਜੀ, ਉਹ 'ਚ ਵੀ ਰੁੜਕੇ ਆ ਪਿੰਡ ਦਾ ਨਾਂ ਲੈ ਰਹੇ ਸੀ। ਚਲੋ ਐਨੀਵੇ, ਹੁਣ ਜਾਣੀ ਕਿ ਇਹ ਅੰਦਰੋਂ ਤੁਸੀਂ ਰਿਕਾਰਡ ਕੁਛ ਪਤਾ ਕੀਤਾ ਇਹਦਾ ਕੋਈ ਟ੍ਰੀਟਮੈਂਟ ਹੋਇਆ?
ਅੰਦਰ ਤਾਂ ਕੁਝ ਨਹੀਂ ਟ੍ਰੀਟਮੈਂਟ ਹੋਇਆ ਜੀ ਇਹਨਾਂ ਦਾ।
ਜਿਵੇਂ ਨੇਲਸ ਵਗੈਰਾ ਲੱਗੀ ਹੋਈ ਹੈ।
ਇਹ ਤਾਂ ਜੀ ਵੈਸੇ ਹੀ ਇਹਨਾਂ ਨੇ ਡ੍ਰਿਪ ਡਰੁਪ ਜੀ ਲਾਈ ਹੋਣੀ ਹੈ, ਅੰਦਰ ਲਾਈ ਸੀ, ਉੱਥੋਂ ਭੱਜ ਲਏ ਜੀ ਇਹ ਮਤਲਬ। ਤੇ ਉਹ ਦੋ ਤਿੰਨ ਵਾਰ ਅੰਦਰ ਬਾਹਰ ਗਏ ਇਹ, ਤੇ ਫਿਰ ਇਹਨਾਂ ਨੂੰ ਮੈਂ ਕਹਤਾ ਸੀ ਮੈਂ ਤੁਸੀਂ ਇੱਥੇ ਹੀ ਬਿਠਾਓ, ਕਿਉਂਕਿ ਉਹਨਾਂ ਨੇ ਤਾਂ ਪੁਲਿਸ ਵਾਲਿਆਂ ਨੇ ਤਾਂ ਜੀ ਆਪਣੇ ਗਲੋਂ ਲਾਇਆ ਇਹਨਾਂ ਨੂੰ, ਇੱਥੇ ਛੱਡ ਗਏ।
ਉਹ ਇੱਥੇ ਛੱਡ ਕੇ
ਉਹ ਇੱਥੇ ਛੱਡ ਗਏ ਜੀ, ਉਹਨਾਂ ਦਾ ਕੋਈ ਮਤਲਬ ਨਹੀਂ ਸੀਗਾ।
ਹੁਣ ਦੇਖੋ, ਜਦੋਂ ਇੱਕ ਨਾਗਰਿਕ ਦੂਸਰੇ ਨਾਗਰਿਕ ਲਈ ਕੋਸ਼ਿਸ਼ ਕਰਦਾ ਵੀ ਉਹਦੀ ਮਦਦ ਕੀਤੀ ਜਾਵੇ, ਜੇ ਉਹ ਅਪਸੈਟ ਆ ਜਾਂ ਉਹ ਸੋਝੀ ਨਹੀਂ ਰੱਖਦਾ, ਆਪਣਾ ਐਡਰੈਸ ਵੀ ਨਹੀਂ ਦੱਸ ਪਾ ਰਿਹਾ, ਲੇਡੀਜ਼ ਆ, ਯੰਗ ਆ, ਪੁਲਿਸ ਦਾ ਕੀ ਕੰਮ ਸੀ? ਪੁਲਿਸ ਦਾ ਕੰਮ ਸੀ ਇਹਨਾਂ ਨੂੰ ਐਸਡੀਐਮ ਸਾਹਿਬ ਦੀ ਕੋਰਟ 'ਚ ਪੇਸ਼ ਕਰਦੇ, ਐਸਡੀਐਮ ਸਾਹਿਬ ਆਰਡਰ ਕਰਦੇ ਕਿਸੇ ਆਸ਼ਰਮ 'ਚ ਭੇਜਦੇ ਇਹਨਾਂ ਨੂੰ ਜਾਂ ਕਿਸੇ ਨਾਰੀ ਨਿਕੇਤਨ ਭੇਜਦੇ, ਇਹ ਸਹੀ ਹੱਲ ਸੀ। ਜਾਂ ਹਸਪੀਟਲ ਵੀ ਭੇਜਦੇ ਤਾਂ ਨਾਰੀ ਨਿਕੇਤਨ ਦੇ ਜਾਂ ਕਿਸੇ ਆਸ਼ਰਮ ਦੇ ਥਰੂ ਭੇਜਦੇ, ਉੱਥੇ ਉਹਨਾਂ ਦਾ ਵਲੰਟੀਅਰ, ਉਹਨਾਂ ਦਾ ਟੀਮ ਮੈਂਬਰ ਇਹਦਾ ਟ੍ਰੀਟਮੈਂਟ ਕਰਾਉਂਦਾ। ਹੁਣ ਹਸਪੀਟਲ ਦੇ ਵਿੱਚ ਸਿੱਧਾ ਭੇਜਤਾ, ਹੁਣ ਐਮਰਜੈਂਸੀ ਦੇ ਵਿੱਚ ਤਾਂ ਡਾਕਟਰ ਆਪ ਇੰਨੇ ਬਿਜ਼ੀ ਆ, ਉੱਥੇ ਪੇਸ਼ੈਂਟ ਇੰਨੇ ਜ਼ਿਆਦਾ ਵਾ। ਅੱਗੇ ਵੀ ਅਸੀਂ ਕਈ ਪੇਸ਼ੈਂਟ ਇਦਾਂ ਲੈ ਕੇ ਜਾਂਦੇ ਆ ਵੀ ਅੰਡਰ ਟ੍ਰੀਟਮੈਂਟ ਹੁੰਦੇ ਆ, ਪੇਸ਼ੈਂਟ ਭੱਜ ਕੇ ਬਾਹਰ ਆ ਜਾਂਦੇ ਆ। ਉਹ ਇੱਕ ਜਦ ਉਹ ਵੀ ਟਰਾਈ ਵੀ ਕਰਦੇ ਹੋਣਗੇ, ਅਸੀਂ ਇਹ ਨਹੀਂ ਕਹਿੰਦੇ ਉਹ ਬਾਹਰ ਕੱਢ ਰਹੇ, ਉਹਨਾਂ ਕੋਲ ਸਿਸਟਮ ਹੀ ਹੈ ਨਹੀਂ, ਉਹਨਾਂ ਕੋਲ ਮੈਨ ਪਾਵਰ ਹੀ ਹੈ ਨਹੀਂ ਵੀ ਉਹ ਹਰੇਕ ਪੇਸ਼ੈਂਟ ਦੇ ਕੋਲੇ ਇੱਕ ਆਪਣਾ ਉੱਥੇ ਮੰਨ ਲਓ ਇੱਕ EMPLOYEE ਖੜਾ ਕਰਨ ਜਾਂ ਕੋਈ ਨਰਸਿੰਗ ਸਟਾਫ ਖੜਾ ਕਰਨ।
ਓਕੇ, ਬੰਦ ਕਰ।
ਹੁਣ ਇਹ ਭੈਣ ਦੇ ਦੇਖੋ ਹੱਥ ਦੇ ਉੱਪਰ ਸੂਈ ਲੱਗੀ ਹੋਈ ਆ, ਮੈਂਟਲੀ ਅਪਸੈਟ ਆ। ਵੀਰ ਨੇ ਜਿਵੇਂ ਦੱਸਿਆ ਵੀ ਇਹਨੂੰ ਇੱਥੋਂ ਕੋਈ ਆਟੋ ਵਾਲਾ ਬਿਠਾ ਕੇ ਲੈ ਆਇਆ ਮਾਡਲ ਟਾਊਨ, ਪੂਰਾ ਪੌਸ਼ ਏਰੀਆ ਜਿੱਥੇ ਪੁਲਿਸ ਏਦਾਂ ਘੁੰਮ ਰਹੀ ਆ, ਚੌਂਕੀ ਥਾਣੇ ਚਾਰੇ ਪਾਸੇ ਪੂਰਾ ਪਹਿਰਾ, ਉੱਥੇ ਵਾਰ-ਵਾਰ ਪੈਟਰੋਲਿੰਗ ਹੁੰਦੀ ਆ। ਆਟੋ ਵਾਲਾ ਇੱਕ ਬੰਦੇ ਨੂੰ ਆਟੋ 'ਚ ਬਿਠਾ ਕੇ ਇਹਦੇ ਨਾਲ ਕੁਝ ਗਲਤ ਕਰਨ ਦੀ ਕੋਸ਼ਿਸ਼ ਕਰਦਾ। ਇਹ ਜਾ ਕੇ ਤੇ ਫਿਰ ਤੁਸੀਂ ਮੌਕੇ ਤੇ ਭੱਜ ਕੇ ਜਾ ਕੇ ਉਹਨੂੰ ਭਜਾਉਂਦੇ ਆ ਉੱਥੋਂ। ਹਾਂਜੀ,
ਮੈਂ ਜੀ ਉਹਨੂੰ ਗੱਡੀ ਆਪਣੀ ਅੱਗੇ ਲਾਈ ਉਹਦੇ ਆਟੋ ਦੇ ਉੱਤੇ, ਮੈਨੂੰ ਉਹਨੇ ਦੱਸਤਾ ਸੀ ਵੀ CNG ਵਾਲਾ ਆਟੋ ਹੈ। ਮੈਂ ਗੱਡੀ ਲਾਈ ਜੀ, ਉਹਨੇ ਪਰਦਾ ਲਾ ਕੇ ਜੀ ਉਹਨੇ ਭੈਣ ਨਾਲ ਗਲਤ ਕੰਮ ਕਰ ਰਿਹਾ ਸੀਗਾ। ਮੈਂ ਉਹਨੂੰ ਮਤਲਬ ਜਦ ਉਹਨੇ ਮੈਨੂੰ ਦੇਖਿਆ, ਉਹ ਨਿਕਲ ਕੇ ਬਾਹਰ ਆ ਗਿਆ, ਕਹਿੰਦਾ ਮੇਰੀ ਸਹੇਲੀ ਹੈ। ਮੈਂ ਆਪਣੀ ਵਾਈਫ ਇਹਨੂੰ ਪਛਾਣਦੇ ਸੀਗੇ ਕਿਉਂਕਿ ਦੇ ਕੇ ਗਏ ਸਮਾਨ, ਤੇ ਉਹ ਦੇਖ ਲਿਆ ਵੀ ਇਹ ਤਾਂ ਉਹੀ ਹੈ। ਤੇ ਉਹ ਇਹਨੂੰ ਕਹਿ ਰਿਹਾ ਸੀਗਾ, ਇਹ ਤਾਂ ਵਿਚਾਰੀ ਹੁਣ ਨਹੀਂ ਦਿਮਾਗ ਇਸ ਤੋਂ ਸੈੱਟ ਹੈਗੀ। ਉਹ ਇਹਨੂੰ ਕਹਿ ਰਿਹਾ ਸੀ ਮੈਂ ਤੇਰਾ ਆਪਰੇਸ਼ਨ ਕਰਦਾ ਪਿਆ, ਠੀਕ ਹੈ। ਤੇ ਉਹਨੂੰ ਕੱਢਿਆ ਜੀ ਬਾਹਰ, ਠੀਕ ਹੈ, ਤੇ ਕੱਢ ਕੇ ਬਾਹਰ ਤੇ ਉਹ ਇਹਨੂੰ ਵੀ ਨਾਲ ਲੈ ਕੇ ਜਾਣ ਲੱਗਿਆ ਸੀਗਾ। ਮੈਂ ਭੈਣ ਨੂੰ ਉਤਾਰ ਲਿਆ ਖਿੱਚ ਕੇ ਫਟਾਫਟ, ਉਹਨੇ ਬੈਕ ਕੀਤੀ ਤੇ ਖਿੱਚ ਕੇ ਲੈ ਗਿਆ। ਨੰਬਰ ਮੈਂ ਨੋਟ ਕਰ ਲਿਆ ਉਹਦਾ, PB 10 HX 0, video ਧੁੰਦਲੀ ਜੀ ਸੀਗੀ, ਪੁਲਿਸ ਵਾਲਿਆਂ ਨੂੰ ਵੀ ਨੰਬਰ ਦਿੱਤਾ ਜੀ ਮੈਂ ਉਹਦਾ, ਆਟੋ ਦਾ।
ਆਟੋ ਦਾ
ਪੁਲਿਸ ਵਾਲਿਆਂ ਨੇ ਕੋਈ ਸੁਣਵਾਈ ਨਹੀਂ ਜੀ, ਕੁਝ ਸੁਣਨ ਨੂੰ ਤਿਆਰ ਨਹੀਂ ਹੈਗੇ। ਮੈਂ 112 ਤੇ ਵੀ ਕੰਪਲੇਂਟ ਕੀਤੀ ਜੀ, ਹਿਊਮਨ ਉਹ ਜਿਹੜਾ ਹੈਗਾ ਵੈਲਫੇਅਰ ਵਾਲੇ ਹੈਗੇ ਨੇ ਜੀ, ਉਹਨਾਂ ਨੂੰ ਵੀ ਕੀਤਾ, ਕੋਈ ਸੁਣਵਾਈ ਨਹੀਂ। 1091 ਜਿਹੜੀ ਉਹ ਹੈਲਪਲਾਈਨ ਨੰਬਰ ਹੈ, ਉਹ ਤਾਂ ਜਮੀ ਨਹੀਂ ਸੁਣਦੇ ਜੀ। ਉਹ ਕਹਿੰਦੇ ਪੁਲਿਸ ਨੂੰ ਫੋਨ ਕਰੋ, ਸਾਡਾ ਮੈਟਰ ਹੀ ਨਹੀਂ।
181।
181 ਵੀ ਤੇ 1091 ਵੂਮਨ ਹੈਲਪਲਾਈਨ, ਇਹ ਨਾਮ ਦੀਆਂ ਹੈਲਪਲਾਈਨਾਂ ਨੇ ਜੀ, ਕੁਝ ਨਹੀਂ ਹੈਗਾ। PB10HX 0648 ਜੀ ਆਟੋ ਦਾ ਨੰਬਰ ਹੈ ਜੀ।
ਉਹਦਾ ਆਟੋ ਦਾ ਨੰਬਰ CNG ਤੇ ਆ।
CNG ਤੇ ਆ ਜੀ, ਗ੍ਰੀਨ ਤੇ ਯੈਲੋ ਕਲਰ ਦਾ ਆਟੋ ਹੈ। ਆ ਮੈਂ ਵੀਡੀਓ ਵੀ ਬਣਾਈ ਉਹਦੀ।
ਦੇਖੋ ਇਸ ਭੈਣ ਦੀ ਕੰਡੀਸ਼ਨ ਨੂੰ ਦੇਖੋ ਕੀ ਹੈ, ਇਹਦੇ ਹਾਲਾਤ ਨੂੰ ਦੇਖੋ ਤੁਸੀਂ ਕਿੱਦਾਂ ਦੇ। ਤੇ ਇਸ ਤਰ੍ਹਾਂ ਦੇ ਘਟੀਆ ਲੋਕ, ਦਰਿੰਦੇ ਲੋਕ ਇਸ ਤਰ੍ਹਾਂ ਦੀ ਹਾਲਤ ਵਿੱਚ ਇਸ ਭੈਣ ਦੀ ਮਦਦ ਕਰਨ ਦੀ ਬਜਾਏ ਇਹਦੀ ਇੱਜ਼ਤ ਨੂੰ ਤਾਰ-ਤਾਰ ਕਰਨ।
ਦੂਜਾ ਬੰਦ ਕਰ ਪਹਿਲਾਂ,
ਅੱਜ ਅਸੀਂ ਇੱਥੇ ਪਹੁੰਚੇ ਆ, ਸੁਪਨਿਆਂ ਦੇ ਘਰ ਤੋਂ ਆਏ ਆ। ਸਾਡੀ ਛੋਟੀ ਭੈਣ ਮੇਰੇ ਨਾਲ ਆ, ਮਾਤਾ ਜੀ
ਤਾਰ ਵਾਲਾ ਬੰਦ ਕਰਨਾ ਪੈਣਾ,
ਚਲੋ ਦੱਸੋ।
ਨਾਲ ਸਾਡੇ ਆ।
ਤਾਰ ਵਾਲਾ ਬੰਦ ਕਰਨਾ ਪੈਣਾ।
ਮਤਲਬ ਅਸੀਂ ਆਪਣੇ ਆਪ ਨੂੰ ਵੀ ਸ਼ਰਮਸਾਰ ਮਹਿਸੂਸ ਕਰਦੇ ਹਾਂ ਜਦੋਂ ਕੋਈ ਇਦਾਂ ਦੀ ਗੱਲ ਹੁੰਦੀ।
ਇਹ ਤਾਂ ਲਾਇਆ।
ਅਸੀਂ ਆਪਣੇ ਆਪ ਨੂੰ ਜਦੋਂ ਇਸ ਸਮਾਜ ਦੇ ਵਿੱਚ ਆਪਣਾ ਹਿੱਸਾ ਮੰਨਦੇ ਹਾਂ ਸਮਾਜ ਦੇ, ਤੇ ਅਸੀਂ ਆਪਣੇ ਆਪ ਨੂੰ ਉਹਨੂੰ ਬੰਦ ਕਰ ਐਕਸਪਲੇਨ ਨਹੀਂ ਕਰ ਪਾਉਂਦੇ ਵੀ ਕਿੱਦਾਂ ਦੀ ਦੁਨੀਆ ਹੋਈ ਜਾਂਦੀ, ਕਿੱਦਾਂ ਦੇ ਲੋਕ ਹੋਈ ਜਾਂਦੇ। ਵਿਚਾਰੀ ਵਕਤ ਦੀ ਮਾਰੀ ਹੋਈ ਹੈ। ਵਧੀਆ ਠੀਕ ਲੱਗਦੀ ਹੈ ਕੁੜੀ, ਕੋਈ ਐਦਾਂ ਵੀ ਨਹੀਂ ਹੈਗੀ ਵੀ ਇਹ ਕਿਸੇ ਵਜ੍ਹਾ ਨਾਲ ਡਿਪਰੈਸ਼ਨ ਚ। ਆਮ ਬੰਦਾ ਆਪਾਂ ਘਰਾਂ 'ਚ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਡਿਪਰੈਸ਼ਨ ਦਾ ਘਰੋਂ ਘਰ ਪਹੁੰਚਿਆ ਫਿਰਦਾ। ਤੇ ਇਹ ਇਸ ਧੀ ਦੇ ਸਿਰ ਤੇ ਹੱਥ ਰੱਖਣ ਦੀ ਬਜਾਏ, ਇਹਦੇ ਭੈਣ ਦੇ ਸਾਡੀ ਦੇ ਸਿਰ ਤੇ ਹੱਥ ਰੱਖਣ ਦੀ ਬਜਾਏ ਅਸੀਂ ਇਹਦੀ ਇੱਜ਼ਤ ਨਾਲ ਖੇਡੀਏ। ਸ਼ਰਮ ਕਰੋ ਯਾਰ ਲੋਕੋ। ਫਿਰ ਜਿਹੜੇ ਲੋਕ ਜਿਨ੍ਹਾਂ ਦੀ ਡਿਊਟੀ ਬਣਦੀ ਹੈ ਇਹਨੂੰ ਸੰਭਾਲਣਾ, ਉਹ ਵੀ ਜੇ ਅੱਜ ਇਲੈਕਸ਼ਨਾਂ ਦੇ ਵਿੱਚ ਬਿਜ਼ੀ ਨੇ,
ਰਾਤੀ ਇਦਾਂ ਹੀ ਹੋਇਆ ਜੀ,
ਕੀ ਕਰੀਏ ਵੋਟਾਂ ਨੂੰ ਸਾਡੀਆਂ ਨੂੰ? ਅਸੀਂ ਕੀ ਕਰਨਾ ਇਸ ਜੇ ਲੋਕਤੰਤਰ ਨੂੰ ਵੋਟ ਤੰਤਰ ਬਣ ਕੇ ਰਹਿ ਗਿਆ।
ਉਹ ਦੇਖ ਤਾਰ ਦੇ ਕਿੱਥੇ
ਲੋਕਤੰਤਰ ਥੋੜੀ ਹੈ ਤਾਂ ਵੋਟ ਤੰਤਰ ਆ। ਹੁਣ
ਰਾਤੀ ਇੱਕ ਵੱਡੀ ਪਾਰਟੀ ਦੇ ਜੀ, ਨਾਮ ਨਹੀਂ ਲਵਾਂਗਾ ਮੈਂ, ਨਾਮ ਨਹੀਂ ਲੈਣਾ ਕਿਸੇ ਦਾ, ਵੱਡੀ ਪਾਰਟੀ ਦੇ ਸੀਨੀਅਰ
ਨਹੀਂ ਜੀ, ਆਪਾਂ ਕਿਸੇ ਦਾ ਨਾਂ ਨਹੀਂ ਲੈਣਾ ਵੀਰੇ।
ਬੰਦ ਕੀਤਾ ਦੂਜਾ
ਲੁਧਿਆਣੇ ਦੇ ਪ੍ਰਧਾਨ ਸਾਹਿਬ ਉੱਥੇ ਮੌਜੂਦ ਸੀਗੇ ਜੀ।
ਹੂੰ
ਉਹਨਾਂ ਨੂੰ ਮੈਂ ਦਿਖਾਈ ਹੈ ਇਹ ਕੰਡੀਸ਼ਨ,
ਤਾਰ ਵਾਲਾ ਬੰਦ ਕੀਤਾ ਪਿਆ।
ਹੂੰ
ਔਰ ਕੋਈ ਵੀ ਨਹੀਂ ਗਿਆ। ਉਹ ਕਹਿੰਦੇ ਇਹ ਤਾਂ ਹੁੰਦਾ ਹੀ ਰਹਿੰਦਾ ਹੈ,
ਹੂੰ
ਉਹ ਕਿੱਥੇ ਤਾਰ ਵਾਲਾ?
ਇਹ ਹੁੰਦਾ ਹੀ ਰਹਿੰਦਾ ਹੈ, ਤੁਸੀਂ ਆਪਣੇ ਘਰ ਨੂੰ ਜਾਓ। ਮੈਂ ਕਿਹਾ ਰੱਬ ਨੇ ਜੇ ਸਾਨੂੰ ਅੱਖਾਂ ਦਿੱਤੀਆਂ ਨੇ ਤਾਂ ਅਸੀਂ ਅੱਖ ਨਹੀਂ ਬੰਦ ਕਰ ਸਕਦੇ।
ਗੱਲ
ਸਾਨੂੰ ਪਤਾ ਹੈ ਕਿ ਦੁਨੀਆ 'ਚ ਹੁੰਦਾ ਰਹਿੰਦਾ ਹੈ, ਪਰ ਜੋ ਸਾਡੀ ਅੱਖ ਅੱਗੇ ਹੋ ਰਹੀ, ਅਸੀਂ ਕਿੱਦਾਂ ਅੱਖ ਬੰਦ ਕਰ ਲਈਏ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਵਰੁਣ ਸਿੰਘ।
ਵਰੁਣ ਜੀ, ਬਹੁਤ thank you.
ਬਹੁਤ ਜੀ, ਮੈਂ ਤਾਂ ਫੋਨ ਕਰ ਕਰ ਥੱਕ ਗਿਆ ਜੀ। ਤੁਹਾਡੇ ਵਰਗਾ, ਤੁਸੀਂ ਰੱਬ ਦਾ ਹੀ ਰੂਪ ਹੋ ਜਨਾਬ, ਤੁਸੀਂ ਰੱਬ ਦਾ ਹੀ ਰੂਪ ਹੋ, ਜਿੰਨੇ ਤੁਹਾਨੂੰ ਫੋਨ ਕਰ ਲਏ।
ਕਿਉਂਕਿ ਸਿੰਗਲ ਨਹੀਂ ਬਾਈ, ਸਿੰਗਲ ਮੈਨ ਹੋਣ ਦੇ ਨਾਤੇ ਨਹੀਂ ਭੈਣੇ, ਕੋਈ ਨਾ, ਵੀਰਾ ਵਾ।
ਨਾ ਨਾ,
ਦੇਖੋ ਉਹਨੂੰ ਵੀ ਸਮਝ ਆ ਵੀ ਮੇਰੇ ਲਈ ਸਹੀ ਕੌਣ ਆ, ਗਲਤ ਕੌਣ ਆ। ਉਹ ਵੀ ਵੀਰ ਦੇ ਪੈਰੀਂ ਹੱਥ ਲਾ ਰਹੀ। ਚਾਹੇ ਜਿੰਨਾ ਮਰਜ਼ੀ ਬਾਈ, ਦੁਨੀਆ ਤੇ ਇਦਾਂ ਦਾ ਕੋਈ ਬੰਦਾ ਨਹੀਂ ਜਿੰਨਾ ਮਰਜ਼ੀ ਅਪਸੈਟ ਹੋਵੇ, ਪਰ ਉਹਨੂੰ ਚੰਗੇ ਮਾੜੇ ਦੀ ਸੋਝੀ ਤਾਂ ਹੁੰਦੀ ਆ।
ਤੁਸੀਂ ਰੱਬ ਦਾ ਰੂਪ ਹੋ ਜੀ।
ਪਰ ਉਹ ਰੱਬ ਨੇ ਸ਼ਾਇਦ ਉਹਦੇ ਅਕਲ ਤੇ ਪਰਦਾ ਪਾਇਆ ਨਾ, ਦੁਨੀਆ ਦੀ ਦਰਿੰਦਗੀ ਦੇ ਕੇ ਦੁਨੀਆ ਨੂੰ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਆਉਣ ਲੱਗਿਆ ਜ਼ਿਆਦਾ ਟਾਈਮ ਨਹੀਂ ਲੱਗਦਾ ਭਰਾਵੋ। ਉਹ ਆਟੋ ਵਾਲਾ ਜਿਹੜਾ ਬੰਦਾ ਇਹੋ ਜਿਹੀ ਹਰਕਤ ਕਰਿਆ, ਸਮੇਂ ਦਾ ਕੁਝ ਪਤਾ ਨਹੀਂ ਕਦੋਂ ਕਿੱਧਰ ਨੂੰ ਪਲਟੀ ਵੱਜ ਜਾਣੀ। ਇਹ ਵੀ ਭੈਣ ਦੇ ਬੱਚੇ ਸ਼ਾਇਦ ਘਰੇ ਬਿਲਕਦੇ ਹੋਣ, ਲੱਭਦੇ ਹੋਣ ਆਪਣੀ ਮਾਂ ਨੂੰ, ਸ਼ਾਇਦ ਇਹਦੇ ਭੈਣ ਭਰਾ, ਇਹਦੇ ਮਾਂ ਬਾਪ ਇਹਨੂੰ ਲੱਭਦੇ ਫਿਰਦੇ ਹੋਣ, ਬਿਲਕਦੇ ਹੋਣ ਕਿ ਸਾਡੀ ਧੀ ਗਈ ਕਿੱਥੇ। ਤੇ ਤੁਸੀਂ ਉਹਦੀ ਮਦਦ ਕਰਨ ਦੀ ਬਜਾਏ ਉਹਨੂੰ ਦਰਿੰਦਗੀ ਦਾ ਸ਼ਿਕਾਰ ਬਣਾਉਂਦੇ। ਸਾਡੀ ਫਿਰ ਤੋਂ ਇਹੀ ਬੇਨਤੀ ਹੈ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਵਰਮਾ ਜੀ ਵਰਗੇ ਕੁਝ ਲੋਕ ਆਪਣਾ ਫਰਜ਼ ਨਿਭਾਉਂਦੇ ਰਹਿਣ। ਇਹਨਾਂ ਨੂੰ ਐਪਰੀਸ਼ੀਏਟ ਕਰਨਾ ਵੀ ਸਾਡਾ ਬਣਦਾ। ਅਸੀਂ ਧੰਨਵਾਦ ਕਰਦੇ ਹਾਂ ਵਰਮਾ ਜੀ, ਤੁਹਾਨੂੰ ਐਪਰੀਸ਼ੀਏਟ ਕਰਦੇ ਹਾਂ ਜਿਹੜਾ ਤੁਸੀਂ ਇਹ ਕਾਰਜ
ਜੀ। ਧੰਨਵਾਦ ਜੀ, ਧੰਨਵਾਦ ਤੁਹਾਡਾ ਜੀ, ਧੰਨਵਾਦ। ਤੁਸੀਂ ਦੇਖੋ ਜੀ, ਤੁਸੀਂ ਕਰਦੇ ਪਏ ਹੋ, ਦੇਖੋ ਐਡਾ ਵੱਡਾ ਕਰਮ ਤੁਸੀਂ ਕਰਦੇ ਪਏ ਹੋ।
ਕਰੇ ਕਰਾਵੇ ਆਪੇ ਆਪ, ਸਭ ਉਹਦੀ ਕਿਰਪਾ ਵਾ।
ਇਹ ਪਰਮਾਤਮਾ ਦਾ ਹੀ, ਜਿਹਨੂੰ ਕਹਿੰਦੇ ਆ ਨਾ ਤੁਸੀਂ ਰੂਪ ਹੋ, ਤੁਸੀਂ ਪਰਮਾਤਮਾ ਦਾ ਹੀ ਰੂਪ ਹੋ ਤੁਸੀਂ।
ਕੋਈ ਅੱਲਾ, ਕੋਈ ਰਾਮ, ਕੋਈ ਵਾਹਿਗੁਰੂ, ਕੋਈ ਭਗਵਾਨ ਹੈ, ਸਭ ਸਾਡੇ ਸਾਰਿਆਂ 'ਚ ਹੀ ਆ।
ਬਿਲਕੁਲ ਜੀ। ਮੈਂ ਤਾਂ ਦੇਖ ਲਓ, ਕੋਈ ਗਵਰਨਮੈਂਟ ਆਰਗੇਨਾਈਜੇਸ਼ਨ ਕੋਈ ਨਹੀਂ ਹੈਗੀ, ਕੋਈ ਬੰਦਾ ਹੱਥ ਪਾਉਣ ਨੂੰ ਤਿਆਰ ਨਹੀਂ ਹੈਗਾ। ਠੀਕ ਹੈ, ਤੁਸੀਂ ਇੱਕ ਫੋਨ ਤੇ ਆਏ, ਇਹ ਬਹੁਤ ਵੱਡਾ ਪੁੰਨ ਹੈ ਜੀ, ਬਹੁਤ ਵੱਡਾ।
ਅਸੀਂ ਵੀ ਲੇਟ ਆਏ ਆ, ਵਾਹਿਗੁਰੂ ਕਿਰਪਾ ਕਰੇ ਗਾਂਹ ਤੋਂ ਅਸੀਂ ਹੋਰ ਆਪਣੇ ਆਪ ਸੁਧਾਰ ਕਰੀਏ, ਪਰ ਅਸੀਂ ਹੁਣ ਆਪਣੀ ਇਸ ਭੈਣ ਨੂੰ ਨਾਲ ਲੈ ਕੇ ਚੱਲੇ ਸੁਪਨਿਆਂ ਦੇ ਘਰ ਵੱਲ ਨੂੰ।
ਨਹੀਂ ਜੀ ਨਹੀਂ, ਹਾਂ ਪਰ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਮੈਂ ਆਉਂਗਾ, ਕੱਲ ਆਉਂਗਾ ਤੁਹਾਡੇ ਕੋਲ ਜੀ।
ਤੇ ਤੁਸੀਂ ਮਾਰਿਓ ਚੱਕਰ ਉੱਥੇ ਸਾਡੇ ਕੋਲ ਹਨਾ। ਠੀਕ ਠੀਕ ਹੈ ਜੀ। ਭੈਣੇ ਬਿਠਾਓ ਗੱਡੀ ਨੂੰ, ਬਿਠਾਓ।
ਹਾਂ।
ਧੰਨਵਾਦ ਵੀਰੇ, ਪਰਮਾਤਮਾ ਦਾ।
ਧੰਨਵਾਦ ਮਾਂ, ਧੰਨਵਾਦ ਤੇਰਾ ਮਾਂ, ਧੰਨਵਾਦ ਤੇਰਾ। ਅੱਜ ਸਾਡੇ ਮਾਤਾ ਜੀ ਦਾ ਜਨਮ ਦਿਨ ਹੈਗਾ, ਪਵਨ ਮਾਤਾ ਜੀ ਦਾ ਆਪਣੇ ਜਨਮ ਦਿਨ ਤੇ ਅੱਜ ਮੇਰੀ ਬੇਬੇ ਨੇ ਕਿੰਨਾ ਵਧੀਆ ਅੱਜ ਸੇਵਾ ਦਾ ਕਾਰਜ ਕੀਤਾ। ਟਿੰਕਾ ਭੈਣ ਦਾ ਵੀ ਜਨਮ ਦਿਨ ਅੱਜ ਸਾਡੀ ਦਾ, ਤੇ ਆਪਣੇ ਜਨਮ ਦਿਨ ਤੇ ਅੱਜ ਇੱਕ ਭੈਣ ਨੂੰ, ਇੱਕ ਸਾਡੀ ਸੁਪਨਿਆਂ ਦੇ ਘਰ ਦੀ ਮੈਂਬਰ ਨੂੰ ਅਸੀਂ ਆਪਣੇ ਘਰ ਲੈ ਕੇ ਜਾ ਰਹੇ ਹਾਂ। ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ ਜਿਹੜੇ ਵੀਰ ਭਰਾ ਜੁੜੇ ਹੋਏ ਨੇ, ਤੇ ਵਰੁਣ ਵਰਮਾ ਜੀ ਦਾ ਜਿਨ੍ਹਾਂ ਨੇ ਸਾਨੂੰ ਇਤਲਾਹ ਦਿੱਤੀ ਇਸ ਭੈਣ ਬਾਰੇ ਜਾਣਕਾਰੀ। ਸਿਵਲ ਹਸਪੀਟਲ ਲੁਧਿਆਣਾ ਤੋਂ ਅਸੀਂ ਭੈਣ ਨੂੰ ਮਨੁੱਖਤਾ ਦੀ ਸੇਵਾ, ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਲੈ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਜੀ ਬਾਈ।